ਮਹਾਨਗਰ Ludhiana ਦੇ ਵਿੱਚ ਲੁੱਟਾਂ ਖੋਹਾਂ ਤੇ ਗਿਰੋਹ ਦੇ ਦੋ ਮੈਂਬਰ ਹੁਣ ਪੁਲਿਸ ਨੇ ਕਾਬੂ ਕੀਤੇ ਨੇ। ਦੱਸ ਦਈਏ ਕਿ ਕਾਬੂ ਕਰਨ ਤੋਂ ਬਾਅਦ ਪੁਲਿਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ, ਡੀਸੀਪੀ 2 ਕਰਨਵੀਰ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਦੋਵੇਂ ਦੋਸ਼ੀ ਨਸ਼ੇ ਦੀ ਪੂਰਤੀ ਦੇ ਲਈ ਇਹਨਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਹਨਾਂ ਵੱਲੋਂ ਤੇਜ਼ਧਾਰ ਹਥਿਆਰ ਰਾਹਗੀਰਾਂ ਨੂੰ ਦਿਖਾ ਕੇ, ਡਰਾ ਧਮਕਾ ਕੇ ਲੁੱਟ ਖੋਹ ਕੀਤੀ ਜਾਂਦੀ ਸੀ। ਇਹਨਾਂ ਕੋਲੋਂ 7 ਮੋਟਰਸਾਈਕਲ, 10 ਮੋਬਾਈਲ ਫੋਨ, ਇੱਕ ਦਾਤਰ ਲੋਹਾ ਬਰਾਮਦ ਹੋਇਆ। ਬਾਕੀ ਰਿਮਾਂਡ ਦੌਰਾਨ ਅਹਿਮ ਖੁਲਾਸੇ ਹੋ ਸਕਦੇ ਹਨ।
ਪਿਛਲੇ 1.5 ਤੋਂ ਲੈ ਕੇ 2 ਮਹੀਨਿਆਂ ਦੇ ਵਿੱਚ ਤਕਰੀਬਨ 10 ਤੋਂ ਲੈ ਕੇ 12 ਜਿਹੜੀਆਂ ਵਾਰਦਾਤਾਂ ਹੋਈਆਂ ਨੇ ਸਨੈਚਿੰਗ ਦੀਆਂ, ਲੁੱਟਾਂ ਖੋਹਾਂ ਦੀਆਂ, ਉਸ ਦੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਪੁਲਿਸ ਸਟੇਸ਼ਨ ਸਾਹਨੇਵਾਲ ਦੀ ਟੀਮ ਗਠਿਤ ਕੀਤੀ ਗਈ ਸੀ, ਜਿਨ੍ਹਾਂ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਇਹ ਸਾਰੀਆਂ ਵਾਰਦਾਤਾਂ ਨੂੰ ਟਰੇਸ ਕਰਦੇ ਹੋਏ ਦੋ ਸਨੈਚਰਸ ਨੂੰ ਸਾਹਨੇਵਾਲ ਪੁਲਿਸ ਨੇ ਅਰੈਸਟ ਕੀਤਾ ਹੈ, ਜਿਨ੍ਹਾਂ ਦਾ ਨਾਮ ਹੈ ਸਨੀ ਕੁਮਾਰ ਪੁੱਤਰ ਪੱਪੂ ਸਿੰਘ ਅਤੇ ਅਭਿਸ਼ੇਕ ਕੁਮਾਰ ਪੁੱਤਰ ਨਿਰਪਾਲ ਸਿੰਘ, ਵਾਸੀ ਨਿਊ ਮਹਾਦੇਵ ਨਗਰ, ਕੰਗਣਵਾਲ, Ludhiana. ਇਹ ਕੰਗਣਵਾਲ, ਸਾਹਨੇਵਾਲ, ਗਿਆਸਪੁਰਾ ਤੇ ਜਸਪਾਲ ਬਾਂਗਰ ਦੇ ਏਰੀਏ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਦੇ ਸੀਗੇ। ਕੋਈ ਵੀ ਪ੍ਰਵਾਸੀ, ਚਾਹੇ ਪੰਜਾਬੀ, ਕੋਈ ਵੀ ਸੀਗਾ, ਜਿਹੜਾ ਕੋਈ ਇਕੱਲਾ ਜਾਂਦਾ ਸੀ, ਰਾਹਗੀਰ ਸੀ ਹੁੰਦਾ ਸੀਗਾ, ਉਹਨਾਂ ਤੋਂ ਹਨੇਰੇ ਦੇ ਵਿੱਚ ਦਾਤ ਦਿਖਾ ਕੇ ਜਾਂ ਵਾਰ ਕਰਕੇ ਉਹਨਾਂ ਦੇ ਉੱਤੇ ਇਕੱਲੇ ਤੇ ਅਟੈਕ ਕਰਕੇ ਉਹਨਾਂ ਤੋਂ ਪੈਸੇ ਨਗਦੀ, ਮੋਬਾਈਲ ਅਤੇ ਮੋਟਰਸਾਈਕਲ ਉਹਨਾਂ ਤੋਂ ਖੋਹ ਕੇ ਭੱਜ ਜਾਂਦੇ ਸੀ। ਸੋ ਮਿਤੀ 20/9/2025 ਨੂੰ ਇਹ ਮੁਕੱਦਮਾ ਨੰਬਰ 263 ਇਹਨਾਂ ਦੇ ਉੱਤੇ ਦਰਜ ਕੀਤਾ ਗਿਆ। ਇਹਨਾਂ ਦੋਨਾਂ ਦੀ ਅਰੈਸਟ ਕੀਤੀ ਜਾ ਚੁੱਕੀ ਹੈ ਅੰਡਰ ਸੈਕਸ਼ਨ 279, 379 B2 ਦੇ ਵਿੱਚ। BNS ਦੀ ਧਾਰਾਵਾਂ ਹੈਗੀਆਂ ਨੇ 304(2), 308(5), 317(2) ਤੇ 3/5 BNS। Sahnewal ਵਿਖੇ ਮੁਕੱਦਮਾ ਦਰਜ ਕਰਕੇ ਇਹਨਾਂ ਤੋਂ ਅਰੈਸਟ ਕੀਤਾ ਜਾ ਚੁੱਕਿਆ ਹੈ। ਕੁੱਲ ਰਿਕਵਰੀ ਜਿਹੜੀ ਇਹਨਾਂ ਤੋਂ ਹੋਈ ਹੈ, ਉਹ ਹੈਗੀ ਹੈ 7 ਮੋਟਰਸਾਈਕਲ ਵੱਖ-ਵੱਖ ਮਾਰਕੇ ਦੇ, 10 ਮੋਬਾਈਲ ਫੋਨ ਤੇ ਇੱਕ ਲੋਹੇ ਦੀ ਦਾਤਰ। ਇਹ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਪਤਾ ਲੱਗੀ ਹੈ ਵੀ ਇਹਨਾਂ ਦੇ ਲੁੱਟਾਂ ਖੋਹਾਂ ਕਰਨ ਦਾ ਕਾਰਨ ਮੇਨ ਇਹ ਸੀਗਾ ਵੀ ਇਹ ਡਰੱਗ ਐਡਿਕਟ ਸੀਗੇ। ਨਸ਼ੇ ਦੇ ਸੇਵਨ ਕਰਕੇ ਇਹਨਾਂ ਨੂੰ ਪੈਸਿਆਂ ਦੀ ਜਿਹੜੀ ਉਹ ਲੋੜ ਪੈਂਦੀ ਸੀਗੀ ਤੇ ਇਹ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਦੇ ਸੀਗੇ। ਹਾਲਾਂਕਿ ਇਹਨਾਂ ਦੇ ਉੱਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ, ਇਹ ਨਵੇਂ ਸੀਗੇ, ਉਮਰ ਵੀ ਇਹਨਾਂ ਦੀ ਘੱਟ ਸੀਗੀ, ਪਰ ਫਿਰ ਵੀ ਇਹਨਾਂ ਨੂੰ ਹੁਣ ਫੜ ਕੇ ਇਹਨਾਂ ਦੇ ਉੱਤੇ FIR register ਕੀਤੀ ਜਾ ਚੁੱਕੀ ਹੈ ਤਾਂ ਕਿ ਇਹ ਹੋਰ ਵਾਰਦਾਤਾਂ ਨਾ ਕਰਨ। ਤੇ ਨਾਲ ਹੀ ਨਾਲ ਇਹਨਾਂ ਨੂੰ ਡੀ ਐਡਿਕਸ਼ਨ ਦੇ ਵਿੱਚ, ਜਦੋਂ ਇਹਨਾਂ ਦੀ ਬੇਲ ਹੋ ਜਾਂਦੀ ਹੈ, ਬੇਲ ਆਊਟ ਹੋ ਜਾਂਦੇ ਨੇ, ਤਾਂ ਫਿਰ ਇਹਨਾਂ ਨੂੰ ਡੀ ਐਡਿਕਸ਼ਨ ਦੇ ਵਿੱਚ ਐਡਮਿਟ ਕਰਕੇ ਇਹਨਾਂ ਦਾ ਇਲਾਜ ਵੀ ਕਰਵਾਇਆ ਜਾਊਗਾ।
ਠੀਕ ਹੈ ਸਰ, ਇਹ ਕਿੱਥੇ ਦੇ ਰਹਿਣ ਵਾਲੇ ਜੀ, ਪਿਛੋਕੜ ਕੀ?
ਇਹ ਰਹਿਣ ਵਾਲੇ ਹੈਗੇ ਨੇ ਜੀ ਵਾਸੀ ਮਹਾਦੇਵ ਨਗਰ, ਕੰਗਣਵਾਲ, Ludhiana ਦੇ।
ਸਰ, ਕਿੰਨੀਆਂ ਕੁ ਵਾਰਦਾਤਾਂ ਇਹਨਾਂ ਦੇ ਸਾਹਮਣੇ ਆਈਆਂ ਜੀ?
ਇਹ ਟੋਟਲ ਜੀ ਇਹਨਾਂ ਦੀਆਂ 12 ਵਾਰਦਾਤਾਂ ਸਾਹਮਣੇ ਆਈਆਂ ਨੇ ਜਿਹੜੀਆਂ ਇਹਨਾਂ ਨੇ ਪਹਿਲਾਂ ਕੀਤੀਆਂ ਹੋਈਆਂ ਨੇ।
ਸਰ, ਇਹਨਾਂ ਦੇ ਕੋਈ ਹੋਰ ਵੀ ਹੈ ਗਰੋਹ ਦੇ ਵਿੱਚ ਕਿ ਦੋ ਜਣੇ ਸੀ?
ਇਹਨਾਂ ਦੇ ਨਾਲ ਇੱਕ ਹੋਰ ਬੰਦਾ ਇਨਵੋਲਵਡ ਹੈ ਜਿਹੜਾ ਕਿ ਹਜੇ ਭੱਜਿਆ ਹੋਇਆ ਹੈ। ਉਹ ਵੀ ਪੁਲਿਸ ਇਨਵੈਸਟੀਗੇਸ਼ਨ ਦੌਰਾਨ ਉਹਨੂੰ ਵੀ ਫੜ ਲਊਗੀ ਤੇ ਉਹ ਵੀ ਆਪ ਜੀ ਨਾਲ ਸਾਂਝਾ ਕੀਤਾ ਜਾਊਗਾ।
ਸਰ, ਇਹ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਇਹ ਜਿਹੜਾ?
ਨਸ਼ੇ ਦੀ ਪੂਰਤੀ ਲਈ ਕਰਦੇ ਸੀ।
ਸਰ, ਇਹ ਸਮਾਨ ਕਿੱਥੇ ਵੇਚਦੇ ਸੀ?
ਨਹੀਂ, ਵੇਚਦੇ ਨਹੀਂ ਸੀ, ਵੇਚਦੇ ਨਹੀਂ ਸੀ, ਇਹ ਖਾਂਦੇ ਸੀ। ਵੇਚਦੇ ਹੁੰਦੇ ਤਾਂ ਉਹਨਾਂ ਤੇ ਵੱਖਰਾ ਪਰਚਾ ਦਰਜ ਹੋ ਜਾਣਾ ਸੀਗਾ NDPS ਦਾ। ਇਹਨਾਂ ਤੇ ਪਹਿਲਾਂ
ਕਿਸੇ ਕਬਾੜੀਏ ਨੂੰ ਵੇਚਦੇ ਸੀ ਜਾਂ ਕਿਸੇ ਨੂੰ ਵੇਚਦੇ ਸੀ ਉਹ?
ਨਹੀਂ, ਹਜੇ ਤੱਕ ਇਹਨਾਂ ਨੇ ਜਿਹੜੀਆਂ 12 ਵਾਰਦਾਤਾਂ ਕੀਤੀਆਂ ਸੀ, ਉਹਦੇ 'ਚ 7 ਮੋਟਰਸਾਈਕਲ, 10 ਮੋਬਾਈਲ ਫੋਨ ਤੇ ਕੈਸ਼ ਸੀਗੇ, ਜਿਹੜੇ ਇਹਨਾਂ ਤੋਂ ਰਿਕਵਰ ਕੀਤੇ ਜਾ ਚੁੱਕੇ ਨੇ। ਇਹਨਾਂ ਨੇ ਵੇਚਿਆ ਨਹੀਂ ਸੀ ਅਜੇ ਕੁਛ। ਪਿਛਲੇ 1.5 ਤੋਂ 2 ਮਹੀਨੇ ਦੇ ਵਿੱਚ ਵਿੱਚ ਦੀਆਂ ਵਾਰਦਾਤਾਂ ਨੇ ਸਾਰੀਆਂ।
ਸਰ, ਲੱਗਦਾ ਅੱਗੇ ਅੱਗੇ ਲੱਗਦਾ ਸਰ ਕੜੀ ਕੜੀ ਕੋਈ ਜੁੜੀ ਹੋਊਗੀ ਅੱਗੇ?
ਹਾਂ, ਇੱਕ ਬੰਦਾ ਹੋਰ ਜਿਹੜਾ ਹੈਗਾ ਭਗੌੜਾ ਹੈਗਾ, ਹਜੇ ਵਾਂਟਡ ਹੈ, ਉਹ ਇਹਨਾਂ ਦੇ ਨਾਲ ਹੀ ਐਸੋਸੀਏਟਿਡ ਸੀਗਾ। ਉਹ 'ਤੇ ਵੀ ਸਾਡਾ ਜਿਹੜਾ ਹੈਗਾ ਉਹ ਟਰੈਕ ਕਰ ਚੁੱਕੇ ਉਹਨੂੰ, ਉਹ ਜਲਦੀ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਫੜ ਲਿਆ ਜਾਊ।
ਸਰ, ਕੈਸ਼ ਕਿੰਨਾ ਕੁ ਫੜਿਆ?
ਇਹ ਕੈਸ਼ ਤਕਰੀਬਨ 12 ਤੋਂ 15 ਹਜ਼ਾਰ ਦੇ ਕਰੀਬ ਇਹਨਾਂ ਨੇ ਜਿਹੜਾ ਉਹ ਲੁੱਟਿਆ ਸੀ ਵੱਖ-ਵੱਖ ਲੋਕਾਂ ਤੋਂ, ਜਿਹੜਾ ਕਿ ਕੰਜ਼ਿਊਮ ਕਰ ਚੁੱਕੇ ਨੇ, ਖਾ ਚੁੱਕੇ ਨੇ, ਉਹਦਾ ਨਸ਼ਾ ਨੁਸ਼ਾ ਖਰੀਦ ਕੇ ਲੈ ਚੁੱਕੇ ਨੇ।
ਸਰ, ਇਹਨਾਂ ਦੀ ਇੱਕ ਵਾਰੀ ਉਮਰ ਦੱਸਿਓ, ਕਿੰਨੀ ਕਿੰਨੀ ਹੈ ਜੀ ਉਮਰ?
ਇੱਕ ਦੀ 12, ਇੱਕ ਦੀ 22 ਸਾਲ ਹੈ ਤੇ ਇੱਕ ਦੀ 26 ਸਾਲ।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।